ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਰੂਰੀ ਨੁਕਤੇ ਆਪ ਜੀ ਨਾਲ ਸਾਂਝੇ ਕਰਨੇ ਨੇ ਦੋ। ਇੱਕ ਤਾਂ ਹੈ ਕਿ ਜਦੋਂ ਅਸੀਂ ਆਖਦੇ ਹਾਂ ਕਿ ਗੁਰੂ ਤੇਗ਼ ਬਹਾਦਰ ਸਾਹਿਬ ਜੀ ਹਿੰਦ ਦੀ ਚਾਦਰ ਨਹੀਂ ਹੈਗੇ, ਉਹ ਤਾਂ ਧਰਮ ਦੀ ਚਾਦਰ ਨੇ ਜਾਂ ਸ੍ਰਿਸ਼ਟ ਦੀ ਚਾਦਰ ਨੇ, ਤਾਂ ਦਰਅਸਲ ਅਸੀਂ ਸਿਧਾਂਤਕ ਅਤੇ ਇਤਿਹਾਸਕ ਨੁਕਤਿਆਂ ਨੂੰ ਰਲਗੱਡ ਕਰ ਰਹੇ ਹਾਂ। ਸਿਧਾਂਤਕ ਨੁਕਤਾ ਤਾਂ ਇਹ ਆ ਕਿ ਗੁਰੂ ਘਰ ਮਜਲੂਮਾਂ ਦੀ ਰੱਖਿਆ ਕਰਨ ਵਾਲਾ ਤੇ ਜ਼ੁਲਮ ਦੇ ਖਿਲਾਫ ਡਟਣ ਵਾਲਾ। ਗੁਰੂ ਤੇਗ਼ ਬਹਾਦਰ ਸਾਹਿਬ ਜੀ ਹਰ ਇੱਕ ਉਸ ਨਿਮਾਣੇ ਨਿਤਾਣੇ ਦੀ ਸਹਾਇਤਾ ਕਰਦੇ ਜੋ ਵੀ ਉਹਨਾਂ ਦੇ ਕੋਲੇ ਆਉਂਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੁੰਦਾ। ਪਰ ਜਦੋਂ ਆਪਾਂ ਇਤਿਹਾਸਕ ਨੁਕਤਾ ਵਿਚਾਰਾਂਗੇ, ਉਸ ਵੇਲੇ ਉਹਨਾਂ ਨੇ ਕਿਹਦੀ ਖਾਤਰ ਸੀਸ ਦਿੱਤਾ, ਕੌਣ ਮਜਲੂਮ ਬਣ ਕੇ ਆਇਆ ਉਹਨਾਂ ਦੇ ਦਰ ਤੇ? ਬਾਂਹ ਹਮਾਰੀ ਪਕੜ ਗਏ ਹਰਗੋਬਿੰਦ ਕੇ ਚੰਦ, ਇਹ ਬਚਨ ਕਿਹਨੇ ਕਹੇ? ਤਾਂ ਉਸ ਵੇਲੇ ਤਾਂ ਫਿਰ ਹਿੰਦੂ ਧਰਮ ਦੇ ਮੋਢੀਆਂ ਨੇ ਆਖੇ ਨਾ, ਕਸ਼ਮੀਰੀ ਪੰਡਤਾਂ ਨੇ। ਤਾਂ ਇਤਿਹਾਸਕ ਤੌਰ ਤੇ ਤਾਂ ਹਿੰਦੂ ਧਰਮ ਦੀ ਰੱਖਿਆ ਲਈ ਉਸ ਵੇਲੇ ਉਹਨਾਂ ਨੇ ਸੀਸ ਦਿੱਤਾ। ਤੇ ਜਦੋਂ ਕੋਈ ਹਿੰਦੂ ਵੀਰਾ ਹਿੰਦ ਦੀ ਚਾਦਰ ਉਹਨਾਂ ਨੂੰ ਕਹਿੰਦਾ ਤਾਂ ਉਹ ਗਲਤ ਨਹੀਂ ਹੈ, ਜੇਕਰ ਉਹ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੂੰ ਮੁਸਲਮਾਨਾਂ ਦਾ ਵਿਰੋਧੀ ਸਾਬਤ ਨਾ ਕਰੇ ਤਾਂ। ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਉਸ ਵੇਲੇ ਹਿੰਦੂ ਧਰਮ ਦੀ ਰੱਖਿਆ ਦੇ ਲਈ ਸੀਸ ਦਿੱਤਾ, ਪਰ ਉਹ ਮੁਸਲਮਾਨ ਧਰਮ ਦੇ ਵਿਰੋਧੀ ਨਹੀਂ ਹੈਗੇ। ਇਤਿਹਾਸ ਨੂੰ ਵਿਚਾਰਦਿਆਂ ਹੋਇਆਂ ਇਸ ਨੁਕਤੇ ਨੂੰ ਆਪਾਂ ਸਾਹਮਣੇ ਰੱਖਣਾ ਕਿ ਗੁਰੂ ਮਹਾਰਾਜ ਜੀ ਜ਼ੁਲਮ ਦੇ ਖਿਲਾਫ ਨੇ ਤੇ ਧਾਰਮਿਕ ਆਜ਼ਾਦੀ ਦੇ ਹੱਕ ਵਿੱਚ ਨੇ। ਉਹ ਨਾ ਤਾਂ ਕਿਸੇ ਧਰਮ ਦੇ ਪੱਖ ਵਿੱਚ ਨੇ, ਨਾ ਵਿਰੋਧ ਵਿੱਚ ਨੇ, ਬਸ ਸਾਰੇ ਧਰਮਾਂ ਦੀ ਆਜ਼ਾਦੀ ਦੇ ਹੱਕ ਵਿੱਚ ਨੇ। ਇਹ ਗੁਰੂ ਘਰ ਦਾ ਸਿਧਾਂਤਕ ਪਹਿਲੂ ਹੈ ਜੋ UNO ਨੇ ਉਹਨਾਂ ਦੀ ਸ਼ਹੀਦੀ ਤੋਂ 273 ਸਾਲ ਬਾਅਦ 1948 ਵਿੱਚ ਆਪਣੇ ਵਿਧਾਨ ਵਿੱਚ ਸ਼ਾਮਲ ਕੀਤਾ। ਇਸ ਲਈ ਉਹਨਾਂ ਨੂੰ ਧਰਮ ਦੀ ਚਾਦਰ ਕਹਿਣਾ ਇਹ ਸਿਧਾਂਤਕ ਤੌਰ ਤੇ ਠੀਕ ਆ। ਤੇ ਜਿਹੜਾ ਕਵੀ ਸੈਨਾਪਤ ਨੇ ਗੁਰਸੋਭਾ ਦੇ ਵਿੱਚ ਲਿਖਿਆ, ਪ੍ਰਗਟੇ ਸ੍ਰੀ ਗੁਰੂ ਤੇਗ਼ ਬਹਾਦਰ ਸਗਲ ਸ੍ਰਿਸ਼ਟ ਜਨ ਢਾਪੀ ਚਾਦਰ, ਉਹਨਾਂ ਨੇ ਉਹਨਾਂ ਨੂੰ ਸਾਰੀ ਸ੍ਰਿਸ਼ਟੀ ਦੀ ਚਾਦਰ ਆਖਿਆ, ਉਹ ਵੀ ਆਪਣੇ ਥਾਂ ਤੇ ਸਹੀ ਨੇ, ਗਲਤ ਨਹੀਂ ਹੈਗੇ। ਮੁੱਕਦੀ ਗੱਲ, ਜੇ ਤਾਂ ਬਾਈ ਇਮਾਨਦਾਰੀ ਨਾਲ ਵਿਚਾਰ ਕਰਾਂਗੇ ਤਾਂ ਸਾਰਾ ਕੁਝ ਠੀਕ ਆ, ਤੇ ਜੇ ਚਿੱਤ ਵਿੱਚ ਬੇਈਮਾਨੀ ਰੱਖ ਕੇ ਕਰਾਂਗੇ, ਇਹ ਫਿਰ ਸਾਰੀ ਵਿਆਖਿਆ ਆਪਾਂ ਗਲਤ ਹੀ ਕਰਾਂਗੇ। ਹੁਣ ਦੂਜਾ ਨੁਕਤਾ ਵਿਚਾਰਨਾ ਆਪਾਂ। ਇਹ ਕਿਹਾ ਜਾਂਦਾ ਕਿ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਵੇਲੇ ਕੋਈ ਵੀ ਸਿੱਖ ਸਾਹਮਣੇ ਨਿੱਤਰ ਕੇ ਨਹੀਂ ਆਇਆ, ਇਸੇ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬਚਨ ਕੀਤੇ ਕਿ ਮੈਂ ਅਜਿਹਾ ਖਾਲਸਾ ਸਾਜਾਂਗਾ ਜੋ ਲੱਖਾਂ ਵਿੱਚ ਵੀ ਖੜਾ ਛਿਪੇਗਾ ਨਹੀਂ।
ਤਾਂ ਇਹਦੇ ਬਾਰੇ ਜਰਾ ਵਿਚਾਰ ਕਰਿਓ। ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਜੀ ਮਹਾਰਾਜ ਦੀ ਜਦੋਂ ਸ਼ਹੀਦੀ ਹੋਣੀ ਸੀ ਨਾ, ਤਾਂ ਪਹਿਲਾਂ ਮੁਨਿਆਦੀ ਕਰਵਾਈ ਗਈ ਕਿ ਆਓ ਭਾਈ ਦੇਖੋ ਹਕੂਮਤ ਦਾ ਵਿਰੋਧ ਕਰਨ ਵਾਲਿਆਂ ਦਾ ਹਸ਼ਰ ਕੀ ਹੁੰਦਾ। ਚਾਰ ਚਫੇਰੇ ਆ ਕੇ ਲੋਕ ਖੜ ਗਏ, ਸਾਰਿਆਂ ਦੇ ਮਨ ਦੇ ਵਿੱਚ ਭੈ ਆ। ਉਸ ਵੇਲੇ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਹੋਈ, ਚਾਰ ਚਫੇਰੇ ਹਾਹਾਕਾਰ ਮਚ ਗਈ। ਲੋਕਾਂ ਦੇ ਮਨ ਦੇ ਵਿੱਚ ਸਹਿਮ ਪੈਦਾ ਹੋ ਗਿਆ, ਨਾਲ ਹਕੂਮਤ ਪ੍ਰਤੀ ਮਨ ਦੇ ਵਿੱਚ ਨਫ਼ਰਤ ਵੀ ਪੈਦਾ ਹੋ ਗਈ। ਪਰ ਉਸੇ ਵੇਲੇ ਹੀ ਗੁਰੂ ਦੇ ਸਿੱਖ ਕਲਿਆਣੇ ਦੀ ਧਰਮਸ਼ਾਲਾ ਦਿੱਲੀ ਵਿਖੇ ਇਕੱਠੇ ਹੋਏ ਸੀ ਤੇ ਉਹਨਾਂ ਨੇ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦਾ ਸੀਸ ਅਤੇ ਧੜ ਦੀ ਸੰਭਾਲ ਕਿਵੇਂ ਕਰਨੀ ਆ, ਇਹਦੇ ਬਾਰੇ ਵਿਚਾਰ ਕੀਤੀ। ਜਦੋਂ ਹਕੂਮਤ ਨੇ ਇਹ ਐਲਾਨ ਕੀਤਾ ਸੀ ਕਿ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰਾਂ ਦਰਵਾਜ਼ਿਆਂ ਵਿੱਚ ਲਟਕਾਏ ਜਾਣਗੇ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਗੁਰੂ ਕੇ ਪਿਆਰਿਆਂ ਨੇ ਭਾਈ ਲੱਖੀ ਸ਼ਾਹ, ਭਾਈ ਜੈਤਾ, ਭਾਈ ਨਾਨੂੰ, ਭਾਈ ਤੁਲਸੀ ਤੇ ਭਾਈ ਊਦਾ, ਇਹਨਾਂ ਸਾਰਿਆਂ ਨੇ ਵਿਚਾਰ ਕੀਤੀ, ਕਿਉਂਕਿ ਗੁਰੂ ਤੇਗ਼ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਹਨੇਰਾ ਹੋ ਗਿਆ ਸੀ ਤੇ ਸਵੇਰ ਨੂੰ ਉਹਨਾਂ ਨੇ ਸਾਰੀ ਕਾਰਵਾਈ ਕਰਨੀ ਸੀ ਬਾਕੀ ਦੀ। ਤਾਂ ਉਸ ਵੇਲੇ ਭਾਈ ਲੱਖੀ ਸ਼ਾਹ ਵਣਜਾਰੇ ਦੇ ਗੱਡਿਆਂ ਦਾ ਕਾਫਲਾ ਉੱਤੋਂ ਦੀ ਲੰਘਿਆ, ਕਿਉਂਕਿ ਅੱਜ ਕੱਲ੍ਹ ਵਾਂਗ ਨਹੀਂ ਸੀ ਹੁੰਦਾ ਚਾਂਦਨੀ ਚੌਕ, ਉੱਥੇ ਖੁੱਲ੍ਹ ਬਹਾਰਾ ਹੁੰਦਾ ਸੀਗਾ ਜੋ 19ਵੀਂ ਸਦੀ ਤੱਕ ਰਿਹਾ। ਆਪ ਜੀ ਨਾਲ ਮੈਂ ਫੋਟੋ ਸ਼ੇਅਰ ਕਰਦਾ ਵਾਂ। ਕਿੰਨੀ ਵੱਡੀ ਵਿਉਂਤਬੰਦੀ ਹੋਏਗੀ, ਏਡੀ ਜ਼ਾਲਮ ਹਕੂਮਤ, ਇੰਨਾ ਵੱਡਾ ਸੁਰੱਖਿਆ ਪਹਿਰਾ, ਪਰ ਉਹਨਾਂ ਨੇ ਗੱਡਿਆਂ ਦਾ ਕਾਫਲਾ ਲੰਘਾਇਆ, ਧੂੜ ਮਿੱਟੀ ਉੱਡਦੀ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਦੇਹ ਦੀ ਸੰਭਾਲ ਕੀਤੀ। ਭਾਈ ਜੈਤਾ ਜੀ ਨੇ ਗੁਰੂ ਮਹਾਰਾਜ ਜੀ ਦਾ ਸੀਸ ਚੁੱਕਿਆ। ਭਾਈ ਊਦਾ ਤੇ ਭਾਈ ਨਾਨੂੰ ਰਾਮ ਭਾਈ ਜੈਤਾ ਜੀ ਦੇ ਅੱਗੇ ਅੱਗੇ ਤੁਰੇ ਵੀ ਅੱਗੇ ਦੇਖਣਾ ਵੀ ਰਸਤਾ ਸਾਫ਼, ਕੋਈ ਫੌਜੀ ਟੁਕੜੀ ਨਹੀਂ ਖੜੀ ਹੈ ਤੇ ਅੱਗੇ ਕਿੱਥੇ ਜਾ ਕੇ ਠਹਿਰ ਕਰਨੀ ਆ। ਇਹਨਾਂ ਸਾਰੀਆਂ ਗੱਲਾਂ ਦਾ ਅੱਗੇ ਭਾਈ ਨਾਨੂੰ ਰਾਮ ਤੇ ਭਾਈ ਊਦਾ ਜੀ ਸਰਵੇਖਣ ਕਰਦੇ ਨੇ ਤੇ ਭਾਈ ਜੈਤਾ ਜੀ ਪਿੱਛੇ ਪਿੱਛੇ ਆ ਰਹੇ ਨੇ। ਭਾਈ ਜੈਤਾ ਜੀ ਨੇ ਰਾਹ ਵਿੱਚ ਕਰਨਾਲ, ਤਰਾਵੜੀ, ਅੰਬਾਲਾ, ਨਾਭਾ ਵਿੱਚ ਪੜਾਅ ਕਰਦੇ ਹੋਏ ਅੱਗੇ ਨੂੰ ਵਧੇ ਨੇ। ਵੇਖੋ, ਗੁਰੂ ਮਹਾਰਾਜ ਜੀ ਦਾ ਦਾੜ੍ਹਾ, ਕੇਸ ਸਾਰਾ ਕੁਝ ਖੂਨ ਦੇ ਨਾਲ ਲੱਥ-ਪੱਥ ਹੋਇਆ ਹੋਏਗਾ ਨਾ।
ਉਹਨਾਂ ਦੇ ਸੀਸ ਦੀ ਸੰਭਾਲ ਵੀ ਕਰਨੀ ਆ, ਰਸਤੇ ਵਿੱਚ ਰੁਕਣਾ ਵੀ ਆ, ਫੌਜਾਂ ਤੋਂ ਵੀ ਬਚਾਅ ਕਰਨਾ ਵਾ, ਗੁਰੂ ਮਹਾਰਾਜ ਜੀ ਦਾ ਸਤਿਕਾਰ ਵੀ ਕਾਇਮ ਰੱਖਣਾ, ਆਪਣਾ ਬਚਾਅ ਵੀ ਕਰਨਾ ਤੇ ਸੌਂਪਿਆ ਗਿਆ ਕਾਰਜ ਸਿਰੇ ਵੀ ਲਾਉਣਾ। ਇਸੇ ਤਰੀਕੇ ਨਾਲ 4-5 ਰਾਤਾਂ ਰਾਹ ਦੇ ਵਿੱਚ ਗੁਜ਼ਾਰ ਕੇ ਇਹ ਭਾਈ ਜੈਤਾ ਜੀ, ਭਾਈ ਨਾਨੂੰ ਰਾਮ ਜੀ, ਭਾਈ ਊਦਾ ਜੀ ਅਨੰਦਪੁਰ ਸਾਹਿਬ ਲੈ ਕੇ ਆਏ ਸੀਸ। ਤੇ ਦੂਜੇ ਪਾਸੇ ਭਾਈ ਲੱਖੀ ਸ਼ਾਹ, ਉਹਨਾਂ ਦੇ ਬੇਟੇ ਭਾਈ ਨਗਾਈਆ, ਭਾਈ ਹੇਮਾ, ਭਾਈ ਹਾੜੀ, ਇਹਨਾਂ ਨੇ ਗੁਰੂ ਮਹਾਰਾਜ ਜੀ ਦਾ ਧੜ ਚੱਕ ਲਿਆਂਦਾ ਤੇ ਆਪਣੇ ਘਰ ਦੇ ਵਿੱਚ ਲਿਆ ਕੇ ਘਰ ਨੂੰ ਹੀ ਅੱਗ ਲਾ ਦਿੱਤੀ, ਜਿੱਥੇ ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ। ਅੱਛਾ, ਇੱਕ ਗੱਲ ਹੋਰ ਹੈ, ਭਾਈ ਲੱਖੀ ਸ਼ਾਹ ਵਣਜਾਰਾ ਭਾਈ ਮਨੀ ਸਿੰਘ ਦਾ ਸਹੁਰਾ ਸੀ ਰਸਤੇ ਵਿੱਚ। ਇਹ ਕਿੰਨੇ ਕੁਰਬਾਨੀ ਵਾਲੇ ਪਰਿਵਾਰ ਸੀਗੇ। ਐਵੇਂ ਆਪਾਂ ਕਹਿ ਦਿੰਨੇ ਆ ਵੀ ਕੋਈ ਨਹੀਂ ਨਿੱਤਰਿਆ, ਕਿਉਂ ਨਹੀਂ ਨਿੱਤਰਿਆ? ਤੇ ਗੁਰੂ ਮਹਾਰਾਜ ਜੀ ਦੇ ਨਾਲ ਵੀ ਤਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਨੇ ਸ਼ਹੀਦੀਆਂ ਦਿੱਤੀਆਂ ਨੇ। ਇਸ ਲਈ ਗੁਰੂ ਸਮਰੱਥ ਆ ਤੇ ਉਹਨਾਂ ਦੇ ਸਿੱਖ ਗੁਰੂ ਜੀ ਦੇ ਭਰੋਸੇ ਅਟਲ ਦ੍ਰਿੜ ਵਿਸ਼ਵਾਸ ਵਾਲੇ ਨੇ, ਜੋ ਪਹਿਲੇ ਜਾਮੇ ਵੇਲੇ ਤੋਂ ਸੰਘਰਸ਼ ਕਰਦੇ ਆ ਰਹੇ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵੀ ਤਾਂ ਸਿੱਖਾਂ ਨੇ ਲੜਾਈਆਂ ਕੀਤੀਆਂ ਹੀ। ਉਸ ਤੋਂ ਬਾਅਦ ਵੀ 2200 ਘੋੜਸਵਾਰ ਸਦਾ ਹੀ 7ਵੇਂ, 8ਵੇਂ, 9ਵੇਂ ਪਾਤਸ਼ਾਹ ਦੇ ਨਾਲ ਰਿਹਾ ਵਾ। ਕੋਈ ਲੁਕਣ ਛਿਪਣ ਵਾਲੀ ਗੱਲ ਤਾਂ ਨਹੀਂ ਹੈ। ਹਾਂ, ਖਾਲਸੇ ਦੀ ਸਾਜਨਾ ਦੇ ਹੋਰ ਕਾਰਨ ਸੀ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਜੋ ਸ਼ੁਰੂ ਹੋ ਗਏ ਸੀ, ਉਹਦੇ ਬਾਰੇ ਆਪਾਂ ਵੱਖਰੀ ਵੀਡੀਓ ਪਾਈ ਹੋਈ ਆ। ਮੈਂ ਤਾਂ ਅੱਜ ਖੇਤ ਬੈਠਾ ਸੀ ਕਿ ਅੱਜ ਗੁਰੂ ਮਹਾਰਾਜ ਜੀ ਦੇ ਜੀਵਨ ਬਾਰੇ ਸੁਣਾਂਗੇ, ਬੋਲਣ ਦਾ ਮਨ ਹੈ ਨਹੀਂ ਸੀ, ਪਰ ਬਾਰ-ਬਾਰ ਉਹੀ ਗੱਲਾਂ ਸੁਣ ਕੇ ਥੋੜਾ ਵਿਚਾਰ ਕਰਨ ਨੂੰ ਦਿਲ ਕਰਿਆ ਆ। ਸੋ ਵਿਚਾਰਾਂ ਕਰਦਿਆਂ ਤੋਂ ਅਨੇਕਾਂ ਭੁੱਲਾਂ ਹੋ ਜਾਂਦੀਆਂ, ਖਿਮਾ ਕਰ ਦੇਣੀ। ਪਿਆਰ ਸਤਿਕਾਰ ਨਾਲ ਫਤਿਹ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।